ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਘਰ ਵਿੱਚ ਬਹੁਤ ਹੀ ਸੌਖੇ ਤੇ ਸਸਤੇ ਤਰੀਕੇ ਨਾਲ ਹਲਵਾਈ ਵਾਲੀਆਂ ਜਲੇਬੀਆਂ। ਇਹਨਾਂ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਬਾਜ਼ਾਰੋਂ ਸਮਾਨ ਲਿਆਉਣ ਦੀ ਜ਼ਰੂਰਤ ਨਹੀਂ ਹੈ। ਆਪਣੇ ਘਰ ਦੀ ਰਸੋਈ ਵਿੱਚੋਂ ਹੀ ਜਿਹੜਾ ਸਮਾਨ ਮਿਲ ਜਾਵੇਗਾ ਇਹਨਾਂ ਨੂੰ ਬਣਾਉਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸਮਾਨ ਚਾਹੀਦਾ ਹੈ ਉਸ ਦੀ ਮਿਣਤੀ ਕਰ ਲਵਾਂਗੇ। ਆਪਾਂ ਇੱਕੋ ਹੀ ਚੀਜ਼ ਰੱਖਾਂਗੇ ਜਿਸ ਨਾਲ ਆਪਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਉਹ ਮਿਣਤੀ ਕਰਾਂਗੇ। ਮੈਂ ਇੱਕ ਕੱਪ ਦੇ ਨਾਲ ਜਿਹੜਾ ਹੈ ਦੋ ਕੱਪ ਸ਼ੱਕਰ ਦੇ ਲਏ ਨੇ ਮਿਣ ਕੇ, ਤੇ ਇੱਕ ਕੱਪ ਆਪਾਂ ਜਿਹੜਾ ਪਾਣੀ ਦਾ ਲਿਆ ਹੈ ਚਾਸਨੀ ਬਣਾਉਣ ਵਾਸਤੇ। ਚਾਸਨੀ ਬਣਾਉਣ ਵਾਸਤੇ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਸ਼ੱਕਰ ਆ ਉਹ ਡਬਲ ਪਾਵਾਂਗੇ ਆਪਾਂ ਪਾਣੀ ਨਾਲੋਂ, ਤੇ ਇੱਕ ਕੱਪ ਆਪਾਂ ਜਿਹੜਾ ਮੈਦੇ ਦਾ ਲਵਾਂਗੇ, ਤੇ ਨਾਲ ਹੀ ਇਸ ਦੇ ਆਪਾਂ ਇਨੋ ਲਵਾਂਗੇ। ਤੁਸੀਂ ਚਾਹੋ ਤਾਂ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਦੀ ਵਰਤੋਂ ਵੀ ਕਰ ਸਕਦੇ ਹੋ। ਹੁਣ ਆਪਾਂ ਇੱਕ ਬਰਤਨ ਦੇ ਵਿੱਚ ਜਿਹੜਾ ਹੈ ਦੋ ਕੌਲੀਆਂ ਦੇ ਕਰੀਬ ਜਿਹੜੀ ਆਪਾਂ ਖੰਡ ਆ ਉਹ ਪਾਈ ਹੈ, ਤੇ ਇੱਕ ਕੌਲੀ ਦੇ ਕਰੀਬ ਆਪਾਂ ਜਿਹੜਾ ਪਾਣੀ ਮਿਣਿਆ ਸੀਗਾ ਉਸ ਨੂੰ ਪਾ ਦੇਵਾਂਗੇ। ਪਾਣੀ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਜਿਹੜਾ ਉਹ ਚਲਾਉਂਦੇ ਜਾਵਾਂਗੇ। ਇਸ ਦੇ ਵਿੱਚ ਆਪਾਂ ਇੱਕ ਜਿਹੜੀ ਪੀਸੀ ਹੋਈ ਇਲਾਚੀ ਪਾਵਾਂਗੇ। ਤੁਸੀਂ ਚਾਹੋ ਤਾਂ ਸਾਬਤ ਵੀ ਪਾ ਸਕਦੇ ਹੋ। ਨਾਲ ਹੀ ਇਸ ਦੇ ਵਿੱਚ ਆਪਾਂ ਜਿਹੜਾ ਚੌਲਾਂ ਵਾਲਾ ਰੰਗ ਹੁੰਦਾ ਹੈ ਉਹ ਪਾਵਾਂਗੇ। ਇੱਕ ਚੁਟਕੀ ਦੇ ਕਰੀਬ ਆਪਾਂ ਜਿਹੜਾ ਉਹ ਪਾਇਆ ਹੈ। ਆਪਾਂ ਇਸ ਵਿੱਚ ਕੋਈ ਵੀ ਫੂਡ ਕਲਰ ਵਗੈਰਾ ਨਹੀਂ ਪਾਵਾਂਗੇ, ਸਿਰਫ ਨਾਰਮਲ ਚੌਲਾਂ ਦਾ ਰੰਗ ਜਿਹੜਾ ਉਹੀ ਪਾਵਾਂਗੇ। ਤੁਸੀਂ ਚਾਹੋ ਤਾਂ ਜਿਹੜਾ ਸਪੈਸ਼ਲ ਜਲੇਬੀ ਵਾਲਾ ਕਲਰ ਆਉਂਦਾ ਹੈ ਉਸ ਨੂੰ ਵੀ ਪਾ ਸਕਦੇ ਹੋ। ਤੇ ਕੁਛ ਮੈਂ ਜਿਹੜੇ ਕੇਸਰ ਪਾਇਆ ਹੈ, ਤੁਸੀਂ ਚਾਹੋ ਤਾਂ ਕੇਸਰ ਜਿਹੜਾ ਸਕਿਪ ਵੀ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਹੈ। ਇਹ ਚਾਸਨੀ ਆਪਾਂ ਇੱਕ ਤਾਰ ਦੀ ਚਾਸਨੀ ਨਹੀਂ ਬਣਾਉਣੀ, ਨਾਰਮਲ ਇਸ ਨੂੰ ਜਦੋਂ ਤੱਕ ਉਬਾਲ ਨਹੀਂ ਆਉਂਦਾ ਉਦੋਂ ਤੱਕ ਹੀ ਪਕਾਉਣਾ ਹੈ। ਜਲੇਬੀਆਂ ਵਾਸਤੇ ਆਪਾਂ ਨੂੰ ਇੱਕ ਤਾਰ ਦੀ ਚਾਸਨੀ ਜਿਹੜੀ ਉਹ ਨਹੀਂ ਚਾਹੀਦੀ। ਇਸੇ ਤਰੀਕੇ ਆਪਾਂ ਹਿਲਾਉਂਦੇ ਹੋਏ ਜਿਹੜਾ ਇਸ ਨੂੰ ਪੰਜ ਤੋਂ ਦਸ ਮਿੰਟ ਤੱਕ ਜਿਹੜਾ ਉਹ ਪਕਾ ਲਵਾਂਗੇ। ਦਸ ਮਿੰਟ ਤੱਕ ਇਸ ਦੇ ਵਿੱਚ ਜਿਹੜੇ ਉਬਾਲ ਆ ਜਾਣਗੇ। ਵਿੱਚ ਵਿੱਚ ਇਸ ਨੂੰ ਆਪਾਂ ਚਲਾਉਂਦੇ ਜਾਣਾ ਹੈ।
In the arms of solitude, I am found. Oh, whispering pines,
ਜੇ ਆਪਾਂ ਨੂੰ ਰੰਗ ਥੋੜ੍ਹਾ ਲੱਗੇ ਤਾਂ ਆਪਾਂ ਇਸ ਦੇ ਵਿੱਚ ਥੋੜ੍ਹਾ ਹੋਰ ਵੀ ਐਡ ਕਰ ਸਕਦੇ ਹਾਂ, ਪਰ ਆਪਾਂ ਜਿੰਨਾ ਪਾਇਆ ਹੈ ਉਸ ਹਿਸਾਬ ਨਾਲ ਇਸ ਦਾ ਰੰਗ ਰੰਗ ਜਿਹੜਾ ਉਹ ਬਹੁਤ ਵਧੀਆ ਆਇਆ ਹੈ। ਤੁਸੀਂ ਦੇਖ ਸਕਦੇ ਹੋ ਸਾਈਡ ਤੋਂ ਉਬਾਲ ਆਉਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ।
Stories that linger.
ਸਿਰਫ ਇਸ ਨੂੰ ਆਪਾਂ ਹੋਰ ਦੋ ਤੋਂ ਤਿੰਨ ਮਿੰਟ ਵਾਸਤੇ ਜਿਹੜਾ ਹੋਰ ਪਕਾਵਾਂਗੇ। ਤੁਸੀਂ ਇਸ ਨੂੰ ਜ਼ਰੂਰ ਬਣਾ ਕੇ ਟਰਾਈ ਕਰੋ, ਤੁਹਾਨੂੰ ਇਹ ਰੈਸਪੀ ਬਹੁਤ ਵਧੀਆ ਲੱਗੂਗੀ। ਇਹਦਾ ਟੇਸਟ ਬਿਲਕੁਲ ਹਲਵਾਈ ਵਰਗਾ ਹੀ ਆਵੇਗਾ। ਆਪਣੀ ਜਿਹੜੀ ਚਾਸ਼ਨੀ ਉਹ ਆਲਮੋਸਟ ਬਣ ਕੇ ਤਿਆਰ ਹੈ। ਹੁਣ ਆਪਾਂ ਜਿਹੜਾ ਗੈਸ ਦਾ ਫਲੇਮ ਆ ਉਹ ਬੰਦ ਕਰ ਦੇਵਾਂਗੇ ਤੇ ਇੱਕ ਬਰਤਨ ਦੇ ਵਿੱਚ ਜਿਹੜਾ ਆਪਾਂ ਇੱਕ ਕੌਲੀ ਮੈਦਾ ਹੈ ਉਸ ਨੂੰ ਲਵਾਂਗੇ ਤੇ ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਵਾਂਗੇ। ਹੁਣ ਇਸ ਨੂੰ ਆਪਾਂ ਹਲਕੇ ਹੱਥਾਂ ਨਾਲ ਜਿਹੜਾ ਉਹ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਉਦੋਂ ਤੱਕ ਮਿਕਸ ਕਰਦੇ ਰਵਾਂਗੇ ਜਦੋਂ ਇਹ ਆਪਣੀ ਮੁੱਠੀ ਦੇ ਵਿੱਚ ਇੱਕ ਗੰਢ ਦੇ ਵਾਂਗੂ ਨਾ ਤਿਆਰ ਹੋ ਜੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਦੇਸੀ ਘਿਓ ਵਧੀਆ ਤਰੀਕੇ ਨਾਲ ਜਿਹੜਾ ਉਹ ਮਿਕਸ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਪਾਣੀ ਲਵਾਂਗੇ। ਪਾਣੀ ਆਪਣਾ ਬਹੁਤ ਜ਼ਿਆਦਾ ਗਰਮ ਜਾਂ ਠੰਡਾ ਨਹੀਂ ਹੋਣਾ ਚਾਹੀਦਾ, ਨੋਰਮਲ ਆਪਾਂ ਪਾਣੀ ਲਵਾਂਗੇ। ਇਸ ਨੂੰ ਇੱਕੋ ਦਮ ਨਹੀਂ ਪਾਵਾਂਗੇ, ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਦੇ ਵਿੱਚ ਮਿਕਸ ਕਰਦੇ ਜਾਵਾਂਗੇ। ਕਰੀਬ ਆਪਾਂ ਨੂੰ ਇੱਕ ਗਲਾਸ ਜਿਹੜਾ ਪਾਣੀ ਆ ਉਹ ਜ਼ਰੂਰਤ ਪਵੇਗੀ।
The earth's gentle sigh, a lullaby sung to the open sky.
ਇਸ ਨੂੰ ਇੱਕ ਇਸ ਤਰੀਕੇ ਆਪਾਂ ਹੱਥ ਨਾਲ ਹਿਲਾਉਂਦੇ ਹੋਏ ਜਿਹੜਾ ਉਹ ਬੈਟਰ ਤਿਆਰ ਕਰਾਂਗੇ।
Sing me your
ਇਸ ਦੇ ਵਿੱਚ ਆਪਾਂ ਕਿਸੇ ਵੀ ਮਿਕਸੀ ਦਾ ਯੂਜ਼ ਨਹੀਂ ਕਰਾਂਗੇ, ਹੱਥ ਵਾਲਾ ਆਪਾਂ ਵਿਕਸ ਜਿਹੜਾ ਉਸ ਦਾ ਯੂਜ਼ ਕਰ ਸਕਦੇ ਹਾਂ। ਪਹਿਲਾਂ ਜੇ ਆਪਾਂ ਇਸ ਨੂੰ ਹੱਥ ਨਾਲ ਮਸਲਾਂਗੇ ਤਾਂ ਇਹ ਬਹੁਤ ਵਧੀਆ ਰਹੂਗਾ। ਇਸ ਦਾ ਜਿਹੜਾ ਬੈਟਰ ਆ ਉਸ ਦੇ ਵਿੱਚ ਗੰਢ ਨਹੀਂ ਆਊਗੀ। ਇਸ ਤਰੀਕੇ ਇਹਨੂੰ ਲਗਾਤਾਰ ਆਪਾਂ ਹੱਥ ਨਾਲ ਚਲਾਉਂਦੇ ਹੋਏ ਜਿਹੜਾ ਉਹ ਬੈਟਰ ਬਣਾਵਾਂਗੇ। ਜੇ ਆਪਣਾ ਬੈਟਰ ਜਿਹੜਾ ਉਹ ਆਪਾਂ ਨੂੰ ਫਲੋਈ ਲੱਗੇ ਬਣਾਉਣ ਸਮੇਂ ਤਾਂ ਫਿਰ ਆਪਾਂ ਇਸ ਦੇ ਵਿੱਚ ਜਿਹੜਾ ਹੈ ਉਹ ਥੋੜ੍ਹਾ ਹੋਰ ਮੈਦਾ ਪਾ ਲਵਾਂਗੇ। ਪਹਿਲਾਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਹੀ ਬਣਾ ਕੇ ਜਿਹੜਾ ਉਹ ਟਰਾਈ ਕਰਾਂਗੇ।
Dawn paints gold on the mountain's crown, while rivers whisper truth as
ਆਪਣਾ ਜਿਹੜਾ ਬੈਟਰ ਉਹ ਬਹੁਤ ਵਧੀਆ ਘੁਲ ਰਿਹਾ ਹੈ। ਹੁਣ ਇਸ ਨੂੰ ਆਪਾਂ ਵਿਸਕਰ ਦੀ ਮਦਦ ਦੇ ਨਾਲ ਮਿਕਸ ਕਰਾਂਗੇ।
the trees that stand, not In time by nature's hand,
ਇਸੇ ਤਰੀਕੇ ਆਪਣਾ ਜਿਹੜਾ ਬੈਟਰ ਉਹ
echoing
ਬਸ ਇੱਕ ਦੋ ਮਿੰਟ ਤੱਕ ਜਿਹੜਾ ਉਹ ਰੈਡੀ ਹੋ ਜਾਵੇਗਾ।
floor.
ਤੁਸੀਂ ਦੇਖ ਸਕਦੇ ਹੋ, ਆਪਣੇ ਬੈਟਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੰਢ ਵਗੈਰਾ ਨਹੀਂ ਹੈਗੀ। ਹੁਣ ਆਪਣਾ ਜਿਹੜਾ ਬੈਟਰ ਉਹ ਬਿਲਕੁਲ ਰੈਡੀ ਹੈ। ਜਦੋਂ ਇਸ ਦੇ ਵਿੱਚ ਆਪਾਂ ਜਲੇਬੀਆਂ ਬਣਾਉਣੀਆਂ ਸ਼ੁਰੂ ਕਰਨੀਆਂ ਨੇ, ਉਸ ਤੋਂ ਇੱਕ ਮਿੰਟ ਪਹਿਲਾਂ ਆਪਾਂ ਇਸ ਦੇ ਵਿੱਚ ਜਿਹੜਾ ਇਨੋ ਪਾ ਦੇਵਾਂਗੇ ਤੇ ਇਨੋ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਤੀਹ ਤੋਂ ਚਾਲੀ ਸੈਕਿੰਡ ਵਾਸਤੇ ਜਿਹੜਾ ਉਹ ਚਲਾਉਂਦਾ ਰਵਾਂਗੇ।
Whispering pines, sing me your tune, caught in the rhythm.
ਹੁਣ ਇਸ ਬੈਟਰ ਨੂੰ ਆਪਾਂ ਇੱਕ ਬੋਟਲ ਦੇ ਵਿੱਚ ਪਾ ਲਿਆਂਗੇ।
Teach me the language,
ਤੁਸੀਂ ਕਿਸੇ ਵੀ ਇਹਨੂੰ ਬੋਟਲ ਦੇ ਵਿੱਚ, ਪਲਾਸਟਿਕ ਦੀ ਬੋਟਲ ਵਿੱਚ ਜਿਹੜਾ ਉਹ ਪਾ ਸਕਦੇ ਹੋ।
stories that linger on the breath of
ਹੁਣ ਇਸੇ ਤਰੀਕੇ ਆਪਾਂ ਇਸ ਦੀਆਂ ਜਿਹੜੀਆਂ ਰਾਊਂਡ ਰਾਊਂਡ ਜਿਹੜੀਆਂ ਉਹ ਜਲੇਬੀਆਂ ਬਣਾਉਂਦੇ ਜਾਵਾਂਗੇ। ਇੱਕ ਸਾਈਡ ਤੋਂ ਆਪਣੀਆਂ ਜਿਹੜੀਆਂ ਜਲੇਬੀਆਂ ਨੇ ਉਹ ਸਿੱਕ ਚੁੱਕੀਆਂ ਨੇ। ਹੁਣ ਇਸ ਨੂੰ ਆਪਾਂ ਚਿਮਟੇ ਦੀ ਮਦਦ ਦੇ ਨਾਲ ਦੂਸਰੀ ਸਾਈਡ ਤੋਂ ਜਿਹੜਾ ਸੇਕ ਲਵਾਂਗੇ। ਇੱਥੇ ਆਪਾਂ ਛੰਨੀ ਦੀ ਵਰਤੋਂ ਨਹੀਂ ਕਰਾਂਗੇ, ਚਿਮਟੇ ਦੇ ਨਾਲ ਜਿਹੜਾ ਯੂਜ਼ ਕਰਾਂਗੇ। ਕਈ ਵਾਰੀ ਛੰਨੀ ਦੇ ਨਾਲ ਜਲੇਬੀਆਂ ਜਿਹੜੀਆਂ ਟੁੱਟ ਵੀ ਸਕਦੀਆਂ ਨੇ। ਹੁਣ ਆਪਣੀਆਂ ਜਲੇਬੀਆਂ ਨੇ ਦੋਨਾਂ ਸਾਈਡ ਤੋਂ ਪੱਕ ਕੇ ਤਿਆਰ ਨੇ। ਇਸ ਦਾ ਕਲਰ ਜਿਹੜਾ ਆਪਾਂ ਬਹੁਤ ਜ਼ਿਆਦਾ ਬਲੈਕ ਨਹੀਂ ਕਰਾਂਗੇ, ਨਾਰਮਲ ਇਸ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਜਿਹੜਾ ਉਹ ਪਕਾਉਂਦੇ ਜਾਵਾਂਗੇ।
Under the boughs
ਇਸੇ ਤਰੀਕੇ ਹੀ ਆਪਣਾ ਜਿਹੜਾ ਘਿਓ ਹੈ ਉਹ ਗਰਮ ਹੋਣਾ ਚਾਹੀਦਾ ਹੈ। ਮੈਂ ਇੱਥੇ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਬਣਾ ਰਹੀ ਹਾਂ, ਤੁਸੀਂ ਚਾਹੋ ਤਾਂ ਰਿਫਾਈਨਡ ਆਇਲ ਦਾ ਯੂਜ਼ ਵੀ ਕਰ ਸਕਦੇ ਹੋ।
day, whispering pines, secrets untold, carrying tales only the
ਜਦੋਂ ਆਪਣੀ ਜਿਹੜੀ ਜਲੇਬੀ ਆ ਉਹ ਪੱਕ ਗਈ ਹੈ, ਉਸੇ ਟਾਈਮ 'ਤੇ ਆਪਾਂ ਇਹਨੂੰ ਇਮੀਡੀਏਟਲੀ ਜਿਹੜਾ ਹੈ ਚਾਸਨੀ ਦੇ ਵਿੱਚ ਜਿਹੜਾ ਡਿਪ ਕਰ ਦੇਵਾਂਗੇ ਤੇ ਚਾਸਨੀ ਵਿੱਚ ਸਿਰਫ ਆਪਾਂ ਇਸ ਨੂੰ ਦਸ ਤੋਂ ਪੰਜ ਸੈਕਿੰਡ ਦੇ ਵਿੱਚ ਹੀ ਜਿਹੜਾ ਉਹ ਰੱਖਾਂਗੇ
its mark.
ਤੇ ਇਮੀਡੀਏਟਲੀ ਆਪਾਂ ਚਾਸਨੀ 'ਚ ਇਹਨੂੰ ਬਾਹਰ ਕੱਢ ਲਵਾਂਗੇ। ਬਹੁਤ ਜ਼ਿਆਦਾ ਟਾਈਮ ਇਹਨੂੰ ਆਪਾਂ ਚਾਸਨੀ ਦੇ ਵਿੱਚ ਭਿੱਜਾ ਨਹੀਂ ਰਹਿਣ ਦੇਵਾਂਗੇ। ਗਰਮ ਗਰਮ ਪਾ ਕੇ ਤੇ ਉਸੇ ਵੇਲੇ ਇਹਨੂੰ ਚਾਸਨੀ 'ਚ ਆਪਾਂ ਜਿਹੜਾ ਬਾਹਰ ਕੱਢ ਲਵਾਂਗੇ।
Whispering pine,
ਦੋਵਾਂ ਸਾਈਡ ਤੋਂ ਆਪਾਂ ਇਸ ਨੂੰ ਜਿਹੜਾ ਚਾਸਨੀ ਦੇ ਵਿੱਚ ਪਾਵਾਂਗੇ।
caught in The rhythm of the stars and
ਹੁਣ ਇਸ ਨੂੰ ਆਪਾਂ ਛਾਨਣੀ ਦੇ ਵਿੱਚ ਰੱਖਾਂਗੇ ਤਾਂ ਜੋ ਆਪਣੀ ਜਿਹੜੀ ਐਕਸਟਰਾ ਚਾਸ਼ਨੀ ਹੈ ਉਹ ਬਾਹਰ ਨਿਕਲ ਜਾਵੇ।
Rustling leaves,
ਛਾਨਣੀ ਦਾ ਯੂਜ਼ ਆਪਾਂ ਇੱਥੇ ਚਾਸ਼ਨੀ ਬਾਹਰ ਕੱਢਣ ਵਾਸਤੇ ਯੂਜ਼ ਕਰਾਂਗੇ। ਇਸੇ ਤਰੀਕੇ ਹੀ ਆਪਣੇ ਜਿਹੜੀਆਂ ਬਚੀਆਂ ਹੋਈਆਂ ਜਲੇਬੀਆਂ ਨੇ, ਉਹਨਾਂ ਨੂੰ ਫਰਾਈ ਕਰਕੇ ਚਾਸ਼ਨੀ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ।
On the mountain's crown, while rivers whisper truth as they flow,
ਇਹਦੇ ਵਿੱਚ ਕੋਈ ਵੀ ਐਕਸਟਰਾ ਚਾਸ਼ਨੀ ਹੋਈ ਤਾਂ ਆਪਣੀ ਜਿਹੜੀ ਉਹ ਬਾਹਰ ਨਿਕਲ ਜਾਊਗੀ।
And their songs entwine with the trees that stand, knotted in time by nature's hand. Each echoing step on the forest floor opens a
ਹੁਣ ਆਪਣੀਆਂ ਜਿਹੜੀਆਂ ਦੂਸਰੀਆਂ ਜਲੇਬੀਆਂ ਨੇ, ਉਹਨਾਂ ਨੂੰ ਵੀ ਆਪਾਂ ਚਾਸ਼ਨੀ ਦੇ ਵਿੱਚ ਜਿਹੜਾ ਉਹ ਪਾਉਂਦੇ ਜਾਵਾਂਗੇ।
The silence alive, yet brimming with sound. In the arms of solitude, I am found. Oh, whispering pines, sing me your tune, caught in the
ਹੁਣ ਆਪਾਂ ਸਾਰੀਆਂ ਜਲੇਬੀਆਂ ਨੂੰ ਜਿਹੜਾ ਉਹ ਇਸੇ ਤਰੀਕੇ ਕੱਢਦੇ ਜਾਵਾਂਗੇ।
Teach me the language of rustling leaves, stories that linger.
ਆਪਣੀਆਂ ਗਰਮਾ ਗਰਮ ਜਿਹੜੀਆਂ ਹਲਵਾਈ ਵਰਗੀਆਂ ਜਲੇਬੀਆਂ ਨੇ, ਉਹ ਤਿਆਰ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜੀਆਂ ਕ੍ਰਿਸਪੀ ਬਣੀਆਂ ਨੇ। ਮੈਂ ਤੁਹਾਨੂੰ ਇੱਕ ਨੂੰ ਜਿਹੜਾ ਤੋੜ ਕੇ ਵੀ ਦਿਖਾਉਂਦੀ ਹਾਂ। ਤੁਸੀਂ ਦੇਖ ਸਕਦੇ ਅੰਦਰ ਤੱਕ ਜਿਹੜੀ ਚਾਸ਼ਨੀ ਆ ਉਹ ਗਈ ਹੈ। ਤੁਸੀਂ ਇਸ ਰੈਸਪੀ ਨੂੰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।